ਟਰਾਈਡੈਂਟ ਫੈਕਟਰੀ ਨੇੜੇ ਵਾਪਰਿਆ ਵੱਡਾ ਸੜਕੀ ਹਾਦਸਾ, ਇੱਕ ਟਰਾਲੇ ਅਤੇ ਕਾਰ ਵਿਚਕਾਰ ਹੋਈ ਭਿਆਨਕ ਟੱਕਰ, ਦੋ ਵਿਅਕਤੀ ਹੋਏ ਬੁਰੀ ਤਰ੍ਹਾਂ ਨਾਲ ਜ਼ਖਮੀ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਜ਼ਖਮੀਆਂ ਨੂੰ ਹਾਲਤ ਜ਼ਿਆਦਾ ਗੰਭੀਰ ਦੇਖਦੇ ਹੋਏ ਕੀਤਾ ਗਿਆ ਲੁਧਿਆਣਾ ਡੀਐਮਸੀ ਰੈਫਰ। ਇਸ ਮਾਮਲੇ ਸੰਬੰਧੀ ਏਐਸਆਈ ਅਮਰੀਕ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਲਗਾਤਾਰ ਹੀ ਵੱਖ-ਵੱਖ ਥਾਵਾਂ ਤੇ ਡਿਊਟੀ ਜਾਰੀ ਹੈ ਤੇ ਸਾਡੀ ਡਿਊਟੀ ਕਚਹਿਰੀ ਚੌਂਕ ਤੋਂ ਪੱਖੋ ਕਲਾਂ ਤੱਕ ਲਗਾਈ ਹੋਈ ਹੈ। ਇਸੇ ਦੌਰਾਨ ਸਾਨੂੰ ਰੂੜੇਕੇ ਕਲਾਂ ਪੁਲਿਸ ਵੱਲੋਂ ਸੂਚਨਾ ਪ੍ਰਾਪਤ ਹੋਈ ਕਿ ਟਰਾਈਡੈਂਟ ਫੈਕਟਰੀ ਧੌਲਾ ਨੇੜੇ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ, ਤਾਂ ਤੁਰੰਤ ਸੜਕ ਸੁਰੱਖਿਆ ਫੋਰਸ ਦੀ ਟੀਮ ਟਰਾਈਡੈਂਟ ਫੈਕਟਰੀ ਨਜ਼ਦੀਕ ਪਹੁੰਚੀ ਤਾਂ ਉੱਥੇ ਦੇਖਿਆ ਕਿ ਇੱਕ ਟਰਾਲੇ ਅਤੇ ਕਾਰ ਵਿਚਕਾਰ ਭਿਆਨਕ ਟੱਕਰ ਹੋ ਗਈ ਸੀ। ਇਸ ਟੱਕਰ ਦੌਰਾਨ ਕਾਰ ਵਿੱਚ ਸਵਾਰ ਦੋ ਵਿਅਕਤੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਸਾਡੇ ਵੱਲੋਂ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਜ਼ਖਮੀਆਂ ਦੀ ਹਾਲਤ ਜ਼ਿਆਦਾ ਗੰਭੀਰ ਦੇਖਦੇ ਹੋਏ ਲੁਧਿਆਣਾ ਡੀਐਮਸੀ ਰੈਫਰ ਕਰ ਦਿੱਤਾ ਗਿਆ ਹੈ।
ਏਐਸਆਈ ਅਮਰੀਕ ਸਿੰਘ, ਤਾਇਨਾਤ ਸੜਕ ਸੁਰੱਖਿਆ ਫੋਰਸ, ਜ਼ਿਲ੍ਹਾ ਬਰਨਾਲਾ, ਅੱਜ ਆਪਣੀ ਪੂਰੀ ਟੀਮ ਨਾਲ ਸਾਡੇ ਮਾਣਯੋਗ ਏਡੀਜੀਪੀ ਟ੍ਰੈਫਿਕ ਸ਼੍ਰੀ ਏਐਸ ਰਾਏ ਆਈਪੀਐਸ ਜੀ, ਸੜਕ ਸੁਰੱਖਿਆ ਫੋਰਸ ਪੰਜਾਬ ਦੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਅਤੇ ਜ਼ਿਲ੍ਹਾ ਬਰਨਾਲਾ ਦੇ ਐਸਐਸਪੀ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਦੇ ਹੁਕਮਾਂ ਦੀ ਇਨਮਿਨ ਪਾਲਣਾ ਕਰਦੇ ਹੋਏ ਜਿਹੜੀ ਸਾਡੀ ਡਿਊਟੀ ਸੀ, ਉਹ ਕਚਹਿਰੀ ਚੌਂਕ ਬਰਨਾਲਾ ਤੋਂ ਲੈ ਕੇ ਪੱਖੋ ਕਲਾਂ ਤੱਕ ਲੱਗੀ ਸੀ। ਸਾਨੂੰ ਤਕਰੀਬਨ ਇੱਕ ਵੱਜ ਕੇ ਚਾਲੀ ਮਿੰਟ ਤੇ ਥਾਣਾ ਰੂੜੇਕੇ ਦੇ ਮੁਨਸ਼ੀ ਦਾ ਫੋਨ ਆਇਆ ਕਿ ਟਰਾਈਡੈਂਟ ਫੈਕਟਰੀ ਦੇ ਪਾਸ ਇੱਕ ਐਕਸੀਡੈਂਟ ਹੋਇਆ ਹੈ। ਅਸੀਂ ਬਿਨਾਂ ਸਮਾਂ ਗਵਾਏ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਟਰਾਲਾ ਨੰਬਰੀ ਟਾਟਾ ਦਾ ਟਰਾਲਾ ਸੀ ਇੱਕ, ਜੋ ਕਿ ਜਿਸਦਾ ਨੰਬਰ ਹੈ ਪੀਵੀ ਗਿਆਰਾਂ ਡੀ ਸੀ ਅਠਾਸੀ ਚੌਵੀ, ਜਿਸ ਨੂੰ ਕਿ ਨਾਜਰ ਸਿੰਘ ਸਨ of Babu Singh Dhilwan ਚਲਾ ਰਿਹਾ ਸੀ, ਜੋ ਕਿ ਬਰਨਾਲੇ ਤੋਂ ਟਰਾਈਡੈਂਟ ਫੈਕਟਰੀ ਵੱਲ ਜਾ ਰਿਹਾ ਸੀ। ਇੱਕ ਟੈਕਸੀ ਕਾਰ ਨੰਬਰੀ ਪੀਬੀ ਇਕਾਨਵੇਂ ਪੀ ਛੱਬੀ ਪੰਤਾਲੀ ਵੈਗਨਰ, ਇਸ ਨੂੰ ਕਿ ਵਰਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਲੁਧਿਆਣਾ, ਜੋ ਕਿ ਲੁਧਿਆਣੇ ਤੋਂ ਮਾਨਸਾ ਨੂੰ ਜਾ ਰਹੇ ਸੀ। ਟਰਾਲਾ ਟਰਾਈਡੈਂਟ ਫੈਕਟਰੀ ਵੱਲ ਮੁੜ ਰਿਹਾ ਸੀ ਤੇ ਜਿਹੜੀ ਟੈਕਸੀ ਸੀ ਉਹ ਤੇਜ਼ ਰਫ਼ਤਾਰ ਸੀ, ਟਰਾਲੇ ਦੇ ਥੱਲੇ ਜਾ ਵੜੀ। ਟੈਕਸੀ ਦੇ ਵਿੱਚ ਡਰਾਈਵਰ ਡਰਾਈਵਰ ਸਮੇਤ ਇੱਕ ਵਿਅਕਤੀ ਮਨਪ੍ਰੀਤ ਸਿੰਘ ਸਨ ਆਫ ਲੀਲਾ ਸਿੰਘ, ਪਿੰਡ ਬਰੇ, ਜ਼ਿਲ੍ਹਾ ਮਾਨਸਾ, ਜੋ ਕਿ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੀ। ਉਹਨਾਂ ਦੀ ਅਸੀਂ ਮੁੱਢਲੀ ਸਹਾਇਤਾ ਕਰਨ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਰੈਫਰ ਕੀਤਾ ਗਿਆ ਅਤੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਸਾਰਾ ਮਾਮਲਾ ਸੀ ਜਿਹੜਾ ਥਾਣਾ ਰੂੜੇਕੇ ਦੇ ਆਈਓ ਰਣਜੀਤ ਸਿੰਘ ਦੇ ਧਿਆਨ ਵਿੱਚ ਲਿਆਂਦਾ ਗਿਆ ਅਤੇ ਜੋ ਦੋਨੇ ਵਿਅਕਤੀ ਜ਼ਿਆਦਾ ਫੱਟੜ ਸੀ, ਉਹਨਾਂ ਨੂੰ ਲੁਧਿਆਣਾ ਡੀਐਮਸੀ ਦਾ ਰੈਫਰ ਕੀਤਾ ਗਿਆ। ਮੈਂ ਆਪ ਜੀ ਦੇ ਚੈਨਲ ਰਾਹੀਂ ਸੜਕ ਸੁਰੱਖਿਆ ਵੱਲੋਂ ਪਬਲਿਕ ਨੂੰ ਬੇਨਤੀ ਕਰਦੇ ਹਾਂ ਕਿ ਰੋਡ ਤੇ ਚੱਲਦੇ ਸਮੇਂ ਜਿਹੜੀ ਆਪਣੀ ਸਪੀਡ ਹੈ ਗੱਡੀਆਂ ਦੀ, ਉਹ ਸਲੋ ਰੱਖੋ, ਗੱਡੀ ਟੂ ਗੱਡੀ ਫਾਸਲਾ ਬਣਾ ਕੇ ਰੱਖੋ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਕਰਕੇ ਗੱਡੀ ਨਾ ਚਲਾਓ, ਮੋਬਾਈਲ ਫੋਨ ਦੀ ਵਰਤੋਂ ਨਾ ਕਰੋ, ਸੀਟ ਬੈਲਟ ਲਾ ਕੇ ਰੱਖੋ। ਅਗਰ ਰੋਡ ਤੇ ਚੱਲਦੇ ਸਮੇਂ ਕੋਈ ਐਕਸੀਡੈਂਟ ਜਾਂ ਕੋਈ ਹੋਰ ਤੁਹਾਡੀ ਗੱਡੀ ਖਰਾਬ ਹੋ ਜਾਂਦੀ ਹੈ, ਤਾਂ ਤੁਸੀਂ ਇੱਕ ਸੌ ਬਾਰਾਂ ਤੇ ਕਾਲ ਕਰਕੇ ਸਾਡੀ ਸੜਕ ਸੁਰੱਖਿਆ ਫੋਰਸ ਦੀ ਟੀਮ ਦੀ ਤੁਸੀਂ ਮਦਦ ਲੈ ਸਕਦੇ ਹੋ। ਧੰਨਵਾਦ ਜੀ।